ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਹੋਰ ਸੁਣਾਓ ਸਿਹਤਾਂ ਠੀਕ ਠਾਕ ਵੱਡੇ ਵੀਰ ਜੀ, ਤੁਸੀਂ ਸੁਣਾਓ?
ਹੋਰ ਬਾਜੀ ਕਿੱਦਾਂ? ਠੀਕ ਹੈ ਮਾਲ ਜੀ।
ਮੈਂ ਅੱਗੇ ਵੀਰ ਜੀ ਆਉਂਦੇ ਨੇ ਅੱਜ ਵੀਰ ਜੀ ਸੱਤ।
ਅੱਜ ਫਿਰ ਕਿੰਨੇ ਜੀ? ਸੱਤ ਗਾਵਾਂ ਸਾਰੇ ਜਰਸੀ ਲੈ ਕੇ ਬੈਠੇ ਆ।
ਹਾਂਜੀ, ਜਰਸੀਆਂ ਵੱਡੇ ਵੀਰ ਜੀ।
ਚਲੋ ਗੱਬਣਾ ਸਾਰੀਆਂ,
ਨਹੀਂ, ਸੂਈਆਂ ਤਾਜ਼ੀਆਂ ਸਾਰੀਆਂ, ਇੱਕੋ ਹੀ ਗੱਭਣ ਆ ਜੀ।
ਸਾਰੇ ਸੂਈਆਂ। ਕਰੀ ਸ਼ੁਰੂ।
ਕਰੀਏ ਸਰ।
ਐਡਰੈਸ ਬੋਲੋ ਬੋਲੋ।
ਤੇ ਪਿੰਡ ਆਪਣਾ ਲੀਲ ਕਲਾਂ ਜੀ, ਮਿਰਜੇ ਦੀਆਂ ਕਾਦੀਆਂ ਨਜ਼ਦੀਕ ਉਦਨਵਾਲ, ਨਾਲ ਨੱਤ ਮੋਕਲਾ ਪਿੰਡ ਪੈਂਦਾ ਜੀ।
ਨਾਮ ਤੁਹਾਡਾ, ਫੋਨ ਨੰਬਰ ਜੀ
ਮਨਦੀਪ ਸਿੰਘ ਜੀ ਨਾਂ, ਮੋਬਾਈਲ ਨੰਬਰ ਚੁਰਾਸੀ ਸਤਾਈ ਤਰਤਾਲੀ ਇਕਾਨਵੇਂ ਅਠਾਸੀ, ਚੁਰਾਸੀ ਸਤਾਈ ਤਰਤਾਲੀ ਇਕਾਨਵੇਂ ਅਠਾਸੀ ਜੀ।
ਇੱਕ ਵਾਰ ਫਿਰ ਬੋਲੋ। ਚਲੋ ਦੱਸੋ, ਇਹ ਗੱਬਣਾ ਜੀ?
ਇਹ ਗੱਭਣ ਆ ਵੱਡੇ ਵੀਰ ਜੀ।
ਅੱਛਾ ਜੀ, ਕਿੰਨਾ ਟਾਈਮ ਲੱਗੂਗਾ ਜੀ?
ਇਹ ਵੀਰ ਜੀ ਲੈ ਜਾਓ ਹਫਤਾ।
ਹਫਤਾ ਲੈ ਜੀ।
ਇੱਕ ਹਫਤਾ ਲੈ ਲਓ।
ਹਾਂਜੀ ਜੀ, ਸਾਈਡ ਨੂੰ ਲੈ ਜਾ।
ਬਸ ਠੀਕ ਹੈ। ਐ ਐ ਤੁਰੋ ਤੁਰੋ, ਲੰਮੀ ਤੁਰੋ। ਭਾ ਬਿਲਕੁਲ ਨਿੱਕੇ ਨਿੱਕੇ ਰੱਖਿਆ ਜੀ।
ਮੈਂ ਛੋਟੇ ਛੋਟੇ ਜਾਇਜ਼ ਜਾਇਜ਼
ਬਸ ਠੀਕ ਆ। ਆ ਜਾਓ, ਲਿਆਓ ਬਲੇ। ਹਾਂਜੀ,
ਚਾਲੀ ਦੀ ਦੇ ਦਾਂਗੇ ਵੱਡੇ ਵੀਰ ਜੀ, ਦੋ ਹਜ਼ਾਰ ਛੱਡ ਦਾਂਗੇ ਵਿੱਚੋਂ,
ਆਪੀ ਛੋੜ ਹੋਰ ਹੋ ਜਾਊਗਾ
ਪੈਂਤੀ ਦੀ ਹਾਂ,
ਪੈਂਤੀ ਦੀ ਦੇਵਾਂਗੇ।
ਪੈਂਤੀ ਹਜ਼ਾਰ ਦੇ। ਹੁਣ ਛੋੜ ਹੀ ਕਰਨੀ ਵਿੱਚੋਂ
ਬਾਕੀ ਹਾਂ ਠੀਕ ਹੈ।
ਹਾਂਜੀ,
ਬਸ। ਚਲੋ ਠੀਕ ਆ। ਇਹ ਜੀ
ਇਹ ਸੂਈ ਹੈ ਵੀ ਚੌਵਾਂ ਦਿਨਾਂ ਦੀ, ਇਹਦੇ ਕੋਲ ਬੋਲਾ ਹੋਊਗਾ ਬਾਰਾਂ ਕਿਲੋ।
ਹਾਂਜੀ ਬਾਰਾਂ ਕਿਲੋ।
ਹਾਂਜੀ ਵੀਰ ਜੀ, ਤੇ ਆਓ ਬੱਚਾ ਜੀ, ਵੱਛਾ ਜੀ,
ਠੀਕ ਆ। ਵੱਛੀ ਵੱਛਾ। ਚਲੋ ਚੋਬਰ ਆ ਗਿਆ। ਆ ਜਾਓ, ਲਿਆਓ ਕਰਾ ਲਓ। ਚੋ ਆ ਜਾਓ, ਬਿਲਕੁਲ ਵਧੀਆ।
ਚਵਾਜ ਨੂੰ ਵਧੀਆ ਇਸ ਤਰ੍ਹਾਂ।
ਬਸ ਠੀਕ ਆ। ਆ ਜਾਓ ਜੀ, ਆ ਜਾਓ। ਬਸ ਠੀਕ, ਲੈ ਚਲੋ। ਹਾਂਜੀ
ਇਹਦਾ ਮੁੱਲ ਵੀ ਕਰੀਦਾ ਪੈਂਤਾਲੀ, ਦੋ ਹਜ਼ਾਰ ਛੱਡ ਦਾਂਗੇ,
ਹਾਂਜੀ,
ਇਹ ਵੀ ਪੈਂਤੀ ਦੀ ਹੈ।
ਪੈਂਤੀ ਦੀ ਦੇਵਾਂਗੇ।
ਇਹ ਵੀ ਬੇਨਤੀ ਜੀ ਚੱਲਣ ਦੇ ਕਰਾਂ ਦੀ। ਆਹ ਜੀ
ਇਹ ਵੀ ਵੀਰ ਜੀ ਤਾਂ ਇਹ ਕੱਲ ਦੀ ਸੂਈ ਜੇ, ਆ ਕੱਲ ਪਰਸੋਂ ਦੀ ਆ ਵੱਛੀ ਜੇ ਮਗਰ।
ਪਰਸੋਂ ਸੂਈ, ਉਹ ਡੱਬੀ
ਪਰਸੋਂ ਸੂਈ ਹੈ ਜੀ,
ਹਾਂਜੀ,
ਡੱਬੀ ਵੱਛੀ ਹੈ।
ਡੱਬੀ ਬੋਲਾ ਹੀ ਹੈ ਜੀ।
ਦੇਖੋ ਦਸ ਕਿਲੋ ਬੋਲਾ ਹੀ ਹੈ।
ਹਾਂਜੀ ਬਸ ਠੀਕ ਆ।
ਹਾਂਜੀ ਵੀਰ,
ਲਓ ਜੀ, ਦਸ ਕਿਲੋ ਬੋਲਾ ਹੀ ਹੈ ਜੀ। ਚੱਕੀ ਜਰੇ ਫੱਟੇ ਕਰਾਂ ਜੀ। ਵਾਧੂ ਗਾਵਾਂ, ਗਾਵਾਂ ਨਹੀਂ ਮੁੱਕਦੀਆਂ ਇੱਥੋਂ। ਗੜ ਗਾਵਾਂ ਦਾ ਕਿ ਨਹੀਂ ਜੀ?
ਹਾਂਜੀ।
ਪੂਰਾ
ਖਾਣ ਤੋਂ ਓਕੇ ਆ।
ਖਾਣ ਖੂਨ ਓਕੇ ਜੀ।
ਥਾਣ ਥਾਣ ਮੁੱਕੇ ਉਹ ਥਾਣਾ ਦੀ ਸਾਡੀ ਗਰੰਟੀ ਜੀ।
ਬੋਲੋ ਜੀ।
ਇਹਦਾ ਮੁੱਲ ਵੀਰ ਜੀ ਚਾਲੀ ਕਰੀਦਾ ਤੇ ਪੈਂਤੀ ਦੀ ਹਾਂ ਨਾ ਦੇ ਦਾਂਗੇ,
ਹੋਰ ਜਾ ਛੱਡ ਦਾਂਗੇ, ਹੋਰ ਜਾਣ ਦਾਂਗੇ।
ਹੋਰ ਜਾਣ ਤੋਂ
ਤੇਤੀ ਦੀ ਦੇ ਦਾਂਗੇ।
ਤੇਤੀ ਹਜ਼ਾਰ ਦੀ ਚੱਲਣ ਤੋਂ। ਬਸ ਠੀਕ ਆ।
ਆ ਪਹਿਲੇ ਸੂਏ
ਇਹ ਪਹਿਲਾਂ ਜੇ ਵੱਛੀ
ਗੱਬਣਾ?
ਸੂਈ
ਨਾ ਨਾ ਸੂਈ ਆ, ਇਹਦਾ ਬੱਚਾ ਉਹ ਵੱਛੀ ਜੇ ਮਗਰ ਬੈਠੀ।
ਅੱਛਾ, ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਸੱਤ ਕਿਲੋ ਵੱਡੇ ਵੀਰ ਜੀ,
ਸੱਤ ਛੇ
ਛੇ ਕਿਲੋ ਲਾਓ ਪੱਕਾ,
ਛੇ ਕਿਲੋ ਗਰੰਟੀ ਆ।
ਕਿਲੋ ਲਾਈਏ ਪੱਕਾ।
ਹਾਂਜੀ,
ਚਲੋ
ਬਾਕੀ ਇਹਨੂੰ ਪਰਵਾਹ ਠੰਡੀ ਦੀ ਜੀ।
ਬਸ ਠੀਕ ਆ। ਕਮਾਲ ਕਰਾ ਦੀ ਦਵਾ।
ਆ ਇਧਰੋਂ ਸਾਈਡ।
ਬਸ ਠੀਕ ਹੈ ਜੀ। ਹਾਂਜੀ ਫਿਰ
ਇਹ ਵੀਰ ਜੀ ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ।
ਹਾਂ, ਮਾਨ ਤਾਂ ਤਿੰਨ ਪੰਜੀ ਦੀ ਪੂਰੇ ਦੇ ਦਾਂਗੇ।
ਦੋ ਹਜ਼ਾਰ ਹੋਰ ਸਰ।
ਹੋਰ ਜਾਣ ਦਿਓ,
ਨਹੀਂ, ਤੇਈ ਦੀ ਦੇ ਦਾਂਗੇ।
ਹਾਂ, ਨਹੀਂ, ਤੇਈ ਦੀ।
ਨਹੀਂ ਤੇਈ।
ਆ
ਤੁਸੀਂ ਨਾ ਹੀ ਬੋਲੋ ਫਿਰ ਬਾਈ ਨੇ ਬੁਲਾਈ, ਫਰਕ ਬਹੁਤ ਪੈਂਦਾ। ਇਹ ਜੀ।
ਇਹ ਜਰਸੀ ਜੇ ਦੂਜੇ
ਇਹ ਰਾਤੀ ਸੂਈ,
ਹਾਂਜੀ,
ਸੂਬੇ ਰਾਤੀ
ਰਾਤੀ ਸੂਈ।
ਰਾਤ ਹੀ ਸੂਈ ਆ।
ਸੂਈ।
ਹਾਂਜੀ, ਦੂਜਾ
ਪਹਿਲਾ ਸੂਆ,
ਨਹੀਂ, ਦੂਜਾ
ਸੂਆ,
ਦੂਜਾ ਸੂਆ।
ਸੂਆ ਵੱਡੇ ਵੀਰ,
ਤੋਰੋ।
ਬਸ ਹੀ ਮਗਰ ਜੀ।
ਵਸੀ ਜੇ ਮਗਰ, ਠੰਡੀ ਧੀਰੀ ਹੈ।
ਇਹ ਇੱਕ ਹੀ ਚਵਾਈ ਕੀਤੀ, ਦੂਜੀ ਕਰ ਲਈ?
ਇੱਕ ਹੀ ਚਵਾਈ ਕੀਤੀ ਅਸੀਂ।
ਇੱਕ ਹੀ ਕੀਤੀ। ਕਿੰਨਾ ਕੱਢਿਆ ਫਿਰ ਬੋਲਾ?
ਇੱਕੋ ਚਵਾਈ ਕੀਤੀ ਆ ਜੀ। ਬੋਲਾ ਇਹਦੇ ਕੋਲ ਵੀਰ ਜੀ ਚਾਰ ਕਿਲੋ ਚੋਇਆ ਜੇ।
ਚਾਰ ਕਿਲੋ ਹੈ ਜੀ।
ਹਾਂਜੀ ਵੀਰ ਜੀ, ਅਜੇ ਪਹਿਲੀ ਚਵਾਈ ਕੀਤੀ ਹੈ।
ਠੀਕ ਆ, ਆ ਜਾਓ, ਕਮਾ ਲਓ। ਪਹਿਲੀ ਚਵਾਈ ਆ। ਮੈਂ ਠੀਕ ਆ,
ਇਹਦੇ ਮਗਰ ਵਸੀ ਜੇ, ਉਹ ਵਸੀ।
ਚਲੋ ਠੀਕ ਆ। ਆ ਵਸੀ ਆ ਗਿਆ ਨਾ।
ਹਾਂਜੀ ਵੀਰ ਜੀ,
ਹਾਂਜੀ ਫਿਰ
ਮੁੱਲ ਇਹਦਾ ਵੀਰ ਜੀ ਬਵੰਜਾ ਤੇ ਪੰਜਾਹ ਦੀ ਦੇ ਦਾਂਗੇ ਵੀਰ ਜੀ।
ਇਹ ਨਾ ਮੁੱਲ।
ਬੱਚੀ ਵੀ ਦੋ ਇਹ ਚੌਗੀ ਆ ਦੰਦੋ।
ਨਹੀਂ ਨਹੀਂ ਨਹੀਂ,
ਪੰਤਾਲੀ ਦੇ।
ਹੋਰ ਜਾਣ ਦੋ,
ਠੀਕ ਹੈ, ਚਲੋ
ਠੀਕ ਆ ਵੱਡੇ ਵੀਰ ਜੀ, ਫੇਰ ਕਿਤੇ ਕਸਰ ਕੱਢ ਲਾਂਗੇ
ਤੁਸੀਂ ਦੱਸ ਦਿਓ।
ਚਾਲੀ ਜਾਣ ਦੋ, ਚਾਲੀ ਦੀ।
ਹੈ,
ਹੋਰ ਹਜ਼ਾਰ ਛੱਡ ਦਾਂਗੇ, ਹੋਰ
ਹਜ਼ਾਰ ਛੱਡ ਦਾਂਗੇ ਪੈਂਤਾਲੀ।
ਉਹ ਚਾਲੀ ਤੋਂ ਹਜ਼ਾਰ ਛੱਡ ਦਾਂਗੇ।
ਚਾਲੀ ਤੋਂ ਹੋਰ ਹਜ਼ਾਰ ਛੱਡ ਦਾਂਗੇ।
ਚੱਲ ਹਜ਼ਾਰ ਛੱਡ ਦਾਂਗੇ।
ਲੈ
ਉਹ ਫਿਰ ਆ ਗਿਆ ਜੀ,
ਆ ਜਾਓ ਫਿਰ
ਇਹ ਤੱਕ ਹੈ।
ਉਹ ਫਿਰ ਆਈ ਆ ਤਿੰਨਾਂ ਦਿਨਾਂ ਦੀ ਵੀਹ ਚੌਦਾਂ
ਚੱਲਣ ਦੇ।
ਅੱਛਾ, ਚੌਦਾਂ ਕਿਲੋ ਪੱਕਾ ਹੀ।
ਕਿਲੋ ਦੁੱਧ ਜੇ ਪੱਕਾ।
ਲੋ ਜੀ, ਚੌਦਾਂ ਕਿਲੋ ਤਾਂ ਪੱਕਾ ਹੀ ਆ। ਇਹ ਵੀ ਵੇਖੋ ਕਰਾਂ ਦੀ ਥਾਣ ਵੇਖ ਕਿੱਡਾ ਗਿਆ ਹਨਾ।
ਬਾਕੀ ਵੇਖੋ, ਠੰਡੀ ਸੀ, ਸੀਲ।
ਬਸ ਠੀਕ ਆ, ਇਹ ਵੀ ਦੂਰ ਬੱਚਾ
ਇਹਦੇ ਮਗਰ ਬੱਚਾ ਜੀ।
ਇਹਦੇ ਮਗਰ ਬੱਚਾ ਬਸ
ਬੱਚਾ ਮਗਰ ਤੋਰ ਲੰਮੀ। ਲੋ ਵੇਖੋ ਕਰਾਂ ਦੀ। ਆ ਜਾਓ ਆ ਜਾਓ ਆ ਜਾਓ। ਚੁਆਈ ਟੂਈ ਵਧੀਆ ਗਾਹ ਇਕੱਠ ਵੱਜਿਆ ਪਿਆ ਤੁਹਾਡੇ ਇੱਥੇ।
ਬਹੁਤ ਵੱਡੀ ਚਵਾਈ ਵਧੀਆ, ਇੱਕ ਨੰਬਰ ਦੀ।
ਮੇਰੇ ਨਾਲ ਦੋ ਦਿਨ ਆਉਣ ਚਲੀ ਜਾਣੀ ਆ। ਅਰੇ ਬਾਪੂ ਜੀ, ਕਿੰਨੀ ਲੈਣੀਆਂ ਗਾਈਆਂ?
ਹਾਂਜੀ,
ਇਹ ਬਾਪੂ ਜੀ ਘਰ ਦੇ ਹੀ ਆ, ਦਾਦਾ ਜੀ।
ਇਹ ਘਰ ਦੇ ਆਪਣੇ
ਅੱਛਾ, ਕਰਦੇ ਹੀ ਆ।
ਆਹੋ,
ਠੀਕ ਆ ਠੀਕ ਆ। ਬਾਈ ਤੁਸੀਂ ਬੋਲੋ,
ਦੱਸੋ ਤੁਸੀਂ।
ਪੰਜਾਹ ਹੀ ਦੇ ਦਾਂਗੇ,
ਇੱਕੋ ਹੀ ਗੱਲ, ਛੋੜ ਮਰਜ਼ੀ ਦੀ।
ਪੰਜ ਹਜ਼ਾਰ ਛੱਡ ਦਾਂਗੇ ਪੰਤਾਲੀ।
ਚਲੋ ਪੰਤਾਲੀ ਹਜ਼ਾਰ ਦੀ।
ਹਾਂਜੀ, ਆ ਜੀ ਬੱਚੇ।
ਇਹ ਲਾਸਟ ਪੀਸ ਹੀ ਆ, ਲਾਸਟ ਪੀਸ ਹੀ ਚੱਲਣ ਦੇ ਵੀ।
ਹਾਂਜੀ, ਇਹ ਲਾਸਟ ਆ ਜੀ।
ਇਹਦੇ ਮਗਰ ਬੱਚੀ
ਇਹਦੇ ਮਗਰ ਵੱਛੀ ਆ ਵੱਡੇ ਵੀਰ, ਉਹ ਬੈਠੀ ਜੀ।
ਬਟ ਤਾਜ਼ੀਆਂ ਬਹਿਣਾ ਬਿਲਕੁਲ ਨਾ ਜੀ।
ਵੀਹਾਂ ਵੀਹਾਂ ਕੁ ਦਿਨਾਂ ਦਾ ਸੂਆ ਜੀ।
ਉਹ ਪਰੇ ਬੈਠੇ ਨਾ।
ਹਾਂਜੀ, ਆਓ ਜੀ।
ਇਹਦੀ
ਚਲੋ ਆਹ ਬੱਚੇ ਇਹਨਾਂ ਦੇ ਆ।
ਹਾਂਜੀ, ਆ ਬਾਕੀ ਬੱਚੇ ਇਹਨਾਂ ਦੇ ਆ ਸਾਰੇ।
ਠੀਕ, ਦੁੱਧ ਸਹੀ ਕਿੰਨਾ?
ਦੁੱਧ ਇਹਦੇ ਕੋਲ ਵੀ ਇਸ ਟਾਈਮ ਚੌਦਾਂ ਕਿਲੋ ਹੋਊਗਾ ਕੰਡੇ ਵਾਲਾ,
ਚੌਦਾਂ ਕਿਲੋ। ਬਸ ਠੀਕ ਆ, ਤੇਰਾਂ ਕਿਲੋ
ਤੇਰਾਂ ਕਿਲੋ ਦੀ ਗਰੰਟੀ ਹੈ।
ਤੇਰਾਂ ਕਿਲੋ ਦੀ ਅਸੀਂ ਗਰੰਟੀ ਦਵਾਂਗੇ।
ਗਰੰਟੀ। ਇਹ ਵੀ ਤੋਰੋ।
ਲੈ ਆ ਬਾਅਦ ਚ ਦੱਸ।
ਆ ਜਾਓ ਆ ਜਾਓ ਆ ਜਾਓ, ਲਿਆਓ ਕਰਾ। ਬਸ ਠੀਕ ਆ, ਲਾਸਟ ਪੀਸ ਹੀ ਆ। ਇੱਕੋ ਹੀ ਗੱਲ, ਆਪਾਂ ਨਹੀਂ ਘਟਾਣੇ।
ਪੰਤਾਲੀ ਦੇ ਦਾਂਗੇ।
ਘਟਾਣੇ ਨਹੀਂ ਆਪਾਂ, ਆਪੇ ਦੱਸ ਦਿਓ।
ਚਾਲੀ ਦੇ ਦਾਂਗੇ।
ਚਾਲੀ ਹਜ਼ਾਰ ਦੀ। ਚਲੋ ਛੋੜ ਹੀ ਹੋਣੀ ਆ ਪੰਜ ਸੌ ਰੁਪਏ ਕਿ ਨਹੀਂ?
ਛੋੜ ਹੀ ਹੋਣੀ ਜੀ ਇੱਥੋਂ। ਹਾਂਜੀ। ਹਾਂਜੀ,
ਬਸ ਆਹੀ ਹੈ ਜੀ।
ਹਾਂਜੀ, ਵੱਡੇ ਵੀ
ਆਹੀ ਮਾਲ ਜੀ।
ਦੇਖੋ ਜੀ, ਰੇਟ ਵੇਖ ਲਓ ਬਾਈ ਨੇ, ਬਿਲਕੁਲ ਜਾਇਜ਼ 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 ਹਨਾ ਜੀ, ਛੋਟੇ ਛੋਟੇ ਬਸ।
ਬਿਲਕੁਲ ਛੋਟੇ ਛੋਟੇ, ਐਵੇਂ ਜਾਇਜ਼ ਭਾਜੀ।
ਆਓ ਚਲੋ, ਹੁਣ ਤੁਸੀਂ ਬਾਹਰੋਂ ਆਏ ਬਾਈ ਜੀ, ਤੁਹਾਨੂੰ ਪਤਾ ਨਹੀਂ ਹਜੇ ਬਾਈ
ਹਾਂਜੀ।
ਬਾਕੀ ਹੁਣ ਇਹ ਬੰਦੇ ਸਾਡੇ ਹੁਣ ਪੁਰਾਣੇ ਆ ਨਾ, ਫਿਰ ਇਸ ਕਰਕੇ ਨਹੀਂ ਇੱਥੇ ਤਾਂ ਜੀ ਘਰ ਨਾਲ ਦੀ ਮੌਜ ਨਹੀਂ ਆਉਂਦੀ ਜਿੱਦਾਂ ਮਰਜ਼ੀ।
ਨਹੀਂ ਉੱਥੇ ਨਜ਼ਾਰਾ ਕਿੱਥੇ ਨਜ਼ਾਰਾ ਜਾਂਦੇ ਨੇ ਹੁਣ, ਹੁਣ ਨਹੀਂ ਜਾਂਦੇ।
ਨਹੀਂ ਹੁਣ ਇੱਥੇ ਤੁਹਾਡੇ ਕੋਲ ਹੀ ਗਾ।
ਚਲੋ ਬੋਲ।
ਜਿੱਦਾਂ ਮਰਜ਼ੀ ਬੰਦਾ, ਬਾਹਰ ਦੀ ਕਮਾਈ ਅਲੱਗ ਵਾ, ਇਹ ਚੀਜ਼ ਅਲੱਗ ਆ, ਘਰ ਨਾਲ ਦਾ ਮਜ਼ਾ ਨਹੀਂ ਹੈ।
ਦੇਖੋ ਇਹ ਇੱਥੇ ਆਦਾ ਆ ਰਿਹਾ ਘਰ ਦਾ ਘਰ ਹੀ ਹੈ ਕਿ ਨਹੀਂ ਜੀ?
ਜਿੱਥੇ ਮਰਜ਼ੀ ਬੰਦਾ, ਘਰ ਦਾ ਬੰਦਾ ਘਰ ਹੀ ਆ ਨਾ, ਜਿੱਦਾਂ ਮਰਜ਼ੀ ਆ।
ਬੋਲੋ ਜੀ ਨੰਬਰ ਫਿਰ।
ਚੁਰਾਸੀ ਸਤਾਈ ਤਰਤਾਲੀ ਇਕਾਨਵੇਂ ਅਠਾਸੀ,
ਠੀਕ ਆ। ਪਿੰਡ ਜੀ
ਪਿੰਡ ਲੀਲ ਕਲਾਂ ਜੀ, ਜ਼ਿਲ੍ਹਾ ਗੁਰਦਾਸਪੁਰ, ਨਾਲ ਨਜ਼ਦੀਕ ਊਧਨਵਾਲ ਤੇ ਕਾਦੀਆਂ ਮਿਰਜੇ ਦੀਆਂ ਕਾਦੀਆਂ।
ਮਿਰਜੇ ਕੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।